ਅਜੋਕੇ ਸਮੇਂ ਦੇ ਵਿੱਚ ਦੇਸ਼ ਔਰ ਦੁਨੀਆ ਦੇ ਵਿੱਚ ਬਹੁਤ ਵੱਡੇ ਬਦਲਾਅ ਹੋ ਰਹੇ ਨੇ। ਉੱਥੇ ਹੀ ਜਦੋਂ ਅਸੀਂ ਗਰੋਸਰੀ ਖਰੀਦਣ ਦੀ ਗੱਲ ਕਰਦੇ ਹਾਂ ਤੇ ਆਮ ਰੋਜ਼ਮਰਰਾ ਦੀਆਂ ਜ਼ਿੰਦਗੀ ਦੀਆਂ ਚੀਜ਼ਾਂ ਤੋਂ ਲੈ ਕੇ ਲਗਜ਼ਰੀ ਆਈਟਮਸ ਵੀ ਅਸੀਂ ਆਨਲਾਈਨ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਆਨਲਾਈਨ ਆਰਡਰਸ ਤਾਂ ਅਸੀਂ ਕਰ ਰਹੇ ਹਾਂ, ਲੇਕਿਨ ਇੱਥੇ ਇੱਕ ਅਹਿਮ ਗੱਲ ਹੈ ਜਿਸ ਨੂੰ ਸ਼ਾਇਦ ਅਸੀਂ ਅਣਗੌਲਿਆ ਕਰ ਰਹੇ ਹਾਂ। ਤੁਸੀਂ ਅਕਸਰ ਵੇਖਿਆ ਹੋਵੇਗਾ ਕਿ ਜਦੋਂ ਤੁਸੀਂ ਕੋਈ ਵੀ ਚੀਜ਼, ਸਮਾਨ ਲੈਂਦੇ ਹੋ, ਉਸ ਨੂੰ ਕਾਰਟ ਦੇ ਵਿੱਚ ਪਾਉਂਦੇ ਹੋ ਤੇ ਉਸ ਦਾ ਭੁਗਤਾਨ ਕਰਨ ਜਾਂਦੇ ਹੋ ਤੇ ਅਚਾਨਕ ਉਸ ਪਾਰਟਿਕੂਲਰ ਚੀਜ਼ ਦਾ ਮੁੱਲ ਜਿਹੜਾ ਹੈ ਉਹ ਵੱਧ ਜਾਂਦਾ ਹੈ। ਸੋ ਤੁਹਾਨੂੰ ਇਹ ਸਾਰਿਆਂ ਨੂੰ ਸਵਾਲ ਹੈ ਕਿ ਕਿਤੇ ਇਹ ਲੁਕਵੀਂ ਕੀਮਤ ਜਾਂ ਫਿਰ ਡਾਰਕ ਪੈਟਰਨ ਦਾ ਅਸਰ ਤੁਹਾਡੇ ਉੱਪਰ ਤਾਂ ਨਹੀਂ ਹੋ ਰਿਹਾ? ਆਨਲਾਈਨ ਪਲੇਟਫਾਰਮਸ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਇਹ ਹਮੇਸ਼ਾ ਤੇ ਹਮੇਸ਼ਾ ਕੀਮਤ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਇਹੋ ਜਿਹੀਆਂ ਵੱਖਰੀਆਂ ਵੱਖਰੀਆਂ ਚਾਲਾਂ ਵਰਤਦੇ ਨੇ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਚੀਜ਼ਾਂ ਵੇਚੀਆਂ ਜਾ ਸਕਣ। ਕਈ ਵਾਰ ਤਾਂ ਯੂਜ਼ਰ ਜਿਹੜੇ ਨੇ ਉਹ ਘੱਟ ਕੀਮਤ ਦੇਖ ਕੇ ਇੱਕਦਮ ਉਸ ਚੀਜ਼ ਨੂੰ ਆਪਣੇ ਕਾਰਟ ਦੇ ਵਿੱਚ ਪਾ ਲੈਂਦੇ ਨੇ, ਪਰ ਜਦੋਂ ਤੁਸੀਂ ਭੁਗਤਾਨ ਕਰਨ ਜਾਂਦੇ ਹੋ ਤਾਂ ਉਤਪਾਦਨ ਦਾ, ਉਸ ਪਾਰਟਿਕੂਲਰ ਚੀਜ਼ ਦਾ ਮੁੱਲ ਅਚਾਨਕ ਵੱਧ ਜਾਂਦਾ ਹੈ। ਅਜਿਹੀ ਲੁਕਵੀਂ ਕੀਮਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਹਿਡਨ ਪ੍ਰਾਈਸਿੰਗ ਦੀ ਗੱਲ ਕਰਦੇ ਹਾਂ, ਇਸ ਨੂੰ ਹੀ ਡਾਰਕ ਪੈਟਰਨ ਕਿਹਾ ਜਾਂਦਾ ਹੈ। ਸਰਕਾਰੀ ਏਜੰਸੀਆਂ ਨੇ ਇਸ ਨੂੰ ਲੈ ਕੇ ਕਈ ਵਾਰ ਚੇਤਾਵਨੀ ਵੀ ਜਾਰੀ ਕੀਤੀ ਹੈ। ਉਹਨਾਂ ਨੇ ਨਾਲ-ਨਾਲ ਹੈਲਪਲਾਈਨ ਨੰਬਰ ਤੇ ਫੋਨ ਕਰਨ ਦੇ ਲਈ ਵੀ ਕਿਹਾ ਹੈ ਕਿ ਕਿਤੇ ਤੁਸੀਂ ਇਹੋ ਜਿਹੀ ਮੁਸ਼ਕਿਲ ਦਾ ਸ਼ਿਕਾਰ ਤਾਂ ਨਹੀਂ ਹੋ ਰਹੇ ਜਾਂ ਫਿਰ ਤੁਹਾਨੂੰ ਖਾਸ ਕਰਕੇ ਇਹੋ ਜਿਹੀਆਂ ਮੁਸ਼ਕਿਲਾਂ ਦਾ ਸਾਹਮਣਾ ਤਾਂ ਨਹੀਂ ਕਰਨਾ ਪੈ ਰਿਹਾ। ਜਦੋਂ ਅਸੀਂ ਖਪਤਕਾਰਾਂ ਦੀ ਗੱਲ ਕਰਦੇ ਹਾਂ ਤੇ ਖਪਤਕਾਰਾਂ ਨੂੰ ਲੈ ਕੇ ਬਹੁਤ ਸਾਰੇ ਮਾਮਲਿਆਂ ਦੀ ਚੇਤਾਵਨੀ ਵੀ ਸਾਹਮਣੇ ਆ ਰਹੀ ਹੈ। ਕੰਜ਼ਿਊਮਰ ਅਫੇਅਰਸ ਦੀ ਗੱਲ ਕੀਤੀ ਜਾਏ ਤੇ ਕੰਜ਼ਿਊਮਰ ਅਫੇਅਰਸ ਨਾਮ ਦੇ ਅਕਾਊਂਟ ਨੇ ਖਾਸ ਪਲੇਟਫਾਰਮ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਡਾਰਕ ਪੈਟਰਨ ਹੋਣ ਕਾਰਨ ਹੀ ਉਤਪਾਦ ਦੀ ਚੋਣ ਨਹੀਂ ਕਰ ਪਾ ਰਹੇ ਹੁੰਦੇ। ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਡਾਰਕ ਪੈਟਰਨ ਨਜ਼ਰ ਆਉਂਦਾ ਹੈ ਤੇ ਖਪਤਕਾਰ ਦੇ ਲਈ ਹੈਲਪਲਾਈਨ ਨੰਬਰ ਜਿਹੜੇ ਨੇ ਉਹ ਜਾਰੀ ਕੀਤੇ ਹੋਏ ਨੇ, ਜਿਨ੍ਹਾਂ ਨੂੰ ਕੰਜ਼ਿਊਮਰ ਹੈਲਪਲਾਈਨ ਨੰਬਰ ਕਿਹਾ ਜਾਂਦਾ ਹੈ, ਤੇ ਇਸ ਤੇ ਤੁਰੰਤ ਹੀ ਖਪਤਕਾਰਾਂ ਨੂੰ ਕਾਲ ਕਰ ਦੇਣੀ ਚਾਹੀਦੀ ਹੈ ਤਾਂ ਕਿ ਉਹ ਇਸ ਦੇ ਬਾਰੇ ਆਗਾਹ ਕਰ ਸਕਣ, ਸਿਸਟਮ ਨੂੰ ਪਤਾ ਹੋਏ ਕਿ ਇਹ ਮੁਸ਼ਕਿਲਾਂ ਦਾ ਸਾਹਮਣਾ ਜਿਹੜਾ ਹੈ ਉਹ ਉਪਭੋਗਕਰਤਾਵਾਂ ਵੱਲੋਂ ਕੀਤਾ ਜਾ ਰਿਹਾ ਹੈ। ਸੋ ਇਹ ਧੋਖਾਧੜੀ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਇਹ ਤੁਹਾਨੂੰ ਵਿਸਥਾਰ ਦੇ ਵਿੱਚ ਦੱਸਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਤਿਉਹਾਰਾਂ ਦੀ। ਤਿਉਹਾਰਾਂ ਤੇ ਚੱਲ ਰਹੀ ਸੇਲ ਦੌਰਾਨ ਕਈ ਅਜਿਹੇ ਕੇਸ ਸਾਹਮਣੇ ਆਉਂਦੇ ਨੇ। ਉਦਾਹਰਨ ਦੇ ਲਈ ਜਦੋਂ ਅਸੀਂ ਗੱਲ ਕਰੀਏ, ਆਨਲਾਈਨ ਪਲੇਟਫਾਰਮਸ ਦੇ ਉੱਪਰ ਖਾਸ ਕਰਕੇ ਸੇਲ ਬੈਨਰਸ ਜਿਹੜੇ ਨੇ ਉਹ ਦਿਖਾਏ ਜਾਂਦੇ ਨੇ ਕਿ ਕੋਈ ਵੀ ਸਮਾਰਟਫੋਨ ਦੀ ਕੀਮਤ ਜਿਹੜੀ ਹੈ ਉਹ ਬਹੁਤ ਹੀ ਘੱਟ ਹੈ ਜਾਂ ਅੱਧ ਹੈ ਜਾਂ ਅੱਧ ਨਾਲੋਂ ਵੀ ਘੱਟ ਹੈ, ਤਾਂ ਇੱਕ ਲਿਸਟ ਤਿਆਰ ਕੀਤੀ ਜਾਂਦੀ ਹੈ, ਪਰ ਜਦੋਂ ਤੁਸੀਂ ਉਸ ਤੇ ਕਲਿੱਕ ਕਰਦੇ ਹੋ ਤਾਂ ਅਸਲ ਕੀਮਤ ਜ਼ਿਆਦਾ ਹੁੰਦੀ ਹੈ। ਈ-ਕਾਮਰਸ ਕੰਪਨੀ ਇਸ ਲਈ ਕਈ ਵਾਰ ਉਤਪਾਦ ਦੀ ਅਸਲੀ ਕੀਮਤ, ਜਿਸ ਦੇ ਵਿੱਚ ਸਾਰੇ ਆਫਰ ਤੇ ਬੈਂਕ ਆਫਰ ਸ਼ਾਮਲ ਹੁੰਦੇ ਨੇ, ਉਹ ਹੇਠਾਂ ਛੋਟੇ ਅੱਖਰਾਂ ਦੇ ਵਿੱਚ ਲਿਖ ਦਿੰਦੀਆਂ ਨੇ। ਸੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਹਿਡਨ ਹੁੰਦੀਆਂ ਨੇ ਜਾਂ ਫਿਰ ਬਹੁਤ ਹੀ ਸਮਾਲ ਫੌਂਟਸ ਦੇ ਵਿੱਚ ਲਿਖੀਆਂ ਜਾਂਦੀਆਂ ਨੇ ਤਾਂ ਕਿ ਇਹਨਾਂ ਵੱਲ ਸ਼ਾਇਦ ਕਿਸੇ ਦਾ ਧਿਆਨ ਨਾ ਜਾਏ ਔਰ ਬਾਅਦ ਦੇ ਵਿੱਚ ਕੋਈ ਵੀ ਕਲੇਮ ਨਹੀਂ ਕਰ ਸਕਦਾ। ਡਾਰਕ ਪੈਟਰਨ ਦੀਆਂ ਕਿਸਮਾਂ ਜਿਹੜੀਆਂ ਨੇ ਅਤੇ ਇਸ ਦੇ ਨਾਲ ਨਾਲ ਬਚਾਅ ਦੇ ਤਰੀਕੇ ਜਿਹੜੇ ਨੇ ਉਹ ਜ਼ਰੂਰ ਤੇ ਜ਼ਰੂਰ ਸਾਹਮਣੇ ਆਏ ਨੇ। ਸੋ ਡਾਰਕ ਪੈਟਰਨ ਕਈ ਤਰ੍ਹਾਂ ਦੇ ਹੁੰਦੇ ਨੇ, ਇਹ ਸਾਰੇ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰਦੇ ਨੇ। ਜਦੋਂ ਅਸੀਂ ਇਹਨਾਂ ਦੇ ਵਿੱਚ ਟਾਈਮਰ, ਲੁਕਵੀਂ ਕੀਮਤ ਦੀ ਗੱਲ ਕਰਦੇ ਹਾਂ ਤੇ ਫੋਰਸ ਕੰਟੀਨਿਊਟੀ ਵਰਗੀਆਂ ਕਿਸਮਾਂ ਵੀ ਸ਼ਾਮਲ ਹੁੰਦੀਆਂ ਨੇ। ਡਾਰਕ ਪੈਟਰਨ ਕਈ ਤਰ੍ਹਾਂ ਦੇ ਹੁੰਦੇ ਨੇ, ਇਹ ਸਾਰੇ ਵੱਖ-ਵੱਖ ਤਰੀਕਿਆਂ ਦੇ ਨਾਲ ਕੰਮ ਕਰਦੇ ਨੇ। ਇਹਨਾਂ ਦੇ ਵਿੱਚ ਟਾਈਮਰ, ਹਿਡਨ ਕਾਸਟ ਤੇ ਫੋਰਸ ਕੰਟੀਨਿਊਟੀ ਵਰਗੀਆਂ ਕਿਸਮਾਂ ਸ਼ਾਮਿਲ ਹੁੰਦੀਆਂ ਨੇ। ਕਿਸ ਤਰੀਕੇ ਦੇ ਨਾਲ ਤੁਸੀਂ ਇਸ ਖਾਸ ਮੁਸ਼ਕਲ ਤੋਂ ਬਚ ਸਕਦੇ ਹੋ? ਸਭ ਤੋਂ ਪਹਿਲਾਂ ਜੇਕਰ ਕੋਈ ਟਾਈਮਰ ਆਦਿ ਲਗਾ ਕੇ ਤੁਹਾਨੂੰ ਬਹੁਤ ਜਲਦੀ ਭੁਗਤਾਨ ਕਰਨ ਦੇ ਲਈ ਕਹਿ ਰਿਹਾ ਹੈ ਤਾਂ ਇੱਕ ਵਾਰੀ ਸੋਚਣਾ ਵਿਚਾਰਨਾ ਜ਼ਰੂਰ ਬਣਦਾ ਹੈ ਤੇ ਤੁਹਾਨੂੰ ਰੁਕ ਜਾਣਾ ਚਾਹੀਦਾ ਹੈ, ਕਿਉਂਕਿ ਇਹੀ ਤਾਂ ਡਾਰਕ ਪੈਟਰਨ ਹੈ। ਔਰ ਡਾਰਕ ਪੈਟਰਨ ਤੋਂ ਬਚਣ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਕਦੇ ਵੀ ਜਲਦਬਾਜ਼ੀ ਦੇ ਵਿੱਚ ਭੁਗਤਾਨ ਨਾ ਕਰੋ। ਪਹਿਲਾਂ ਸੋਚੋ, ਵਿਚਾਰੋ, ਪੂਰੀ ਤਰ੍ਹਾਂ ਪਰਖ ਕਰ ਲੈਣੀ ਚਾਹੀਦੀ ਹੈ, ਫਿਰ ਹੀ ਕਿਸੇ ਵੀ ਕਿਸਮ ਦਾ ਭੁਗਤਾਨ ਤੁਹਾਨੂੰ ਕਰਨਾ ਚਾਹੀਦਾ ਹੈ। ਜਦੋਂ ਵੀ ਤੁਹਾਨੂੰ ਲੱਗੇ ਕਿ ਕੁਝ ਵੀ ਸੋਚਣਾ ਪੈ ਰਿਹਾ ਹੈ, ਕੁਝ ਸ਼ੰਕਾ ਤੁਹਾਨੂੰ ਨਜ਼ਰ ਆ ਰਹੀ ਹੈ, ਜ਼ਰੂਰ ਤੇ ਜ਼ਰੂਰ ਭੁਗਤਾਨ ਕਰਨ ਤੋਂ ਪਹਿਲਾਂ ਰੁਕੋ। ਤੁਹਾਨੂੰ ਸਾਰੀਆਂ ਹੀ ਸ਼ਰਤਾਂ ਅਤੇ ਸਟੈਪਸ ਨੂੰ ਜ਼ਰੂਰ ਧਿਆਨ ਦੇ ਨਾਲ ਪੜ੍ਹਨਾ ਚਾਹੀਦਾ ਹੈ। ਸਭ ਕੁਝ ਸਹੀ ਤਰ੍ਹਾਂ ਸਮਝਣ ਤੋਂ ਬਾਅਦ ਹੀ ਆਪਣਾ ਪ੍ਰੋਸੈਸ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਜਦੋਂ ਅਸੀਂ ਮੁਫਤ ਟ੍ਰਾਇਲ ਦੀ ਗੱਲ ਕਰਦੇ ਹਾਂ ਤੇ ਮੁਫਤ ਟ੍ਰਾਇਲ ਤੋਂ ਬਾਅਦ ਆਟੋ ਪੇਮੈਂਟ ਜਿਹੜੀ ਹੈ ਉਹ ਬੰਦ ਕਰ ਦੇਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਆਟੋ ਪੇਮੈਂਟ ਦੇ ਕਰਕੇ ਤੁਹਾਡੇ ਪੈਸੇ ਕੱਟੇ ਨਾ ਜਾ ਸਕਣ। ਸੋ ਜਿੱਥੇ ਇੰਨੀਆਂ ਜ਼ਿਆਦਾ ਸਹੂਲਤਾਂ ਆਨਲਾਈਨ ਵੱਧ ਰਹੀਆਂ ਨੇ, ਉੱਥੇ ਹੀ ਉਪਭੋਗਕਰਤਾਵਾਂ ਨੂੰ ਬਹੁਤ ਹੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਹ ਡਾਰਕ ਪੈਟਰਨ ਜਿਹੜਾ ਹੈ ਅੱਜ ਦੇ ਸਮੇਂ ਦੇ ਵਿੱਚ ਵੱਖਰੇ ਵੱਖਰੇ ਤਰੀਕੇ ਦੇ ਨਾਲ ਸਾਨੂੰ ਸਾਰਿਆਂ ਨੂੰ ਹੀ ਜਿਹੜਾ ਹੈ ਉਹ ਲੁੱਟ ਖੋਹ ਦਾ ਸ਼ਿਕਾਰ ਬਣਾ ਰਿਹਾ ਹੈ। ਸਿੱਧੇ ਨਹੀਂ ਅਸਿੱਧੇ ਤੌਰ ਤੇ ਜਦੋਂ ਅਸੀਂ ਪੇਮੈਂਟਸ ਕਰ ਦਿੰਦੇ ਹਾਂ, ਬਾਅਦ ਵਿੱਚ ਸਾਨੂੰ ਪਤਾ ਚੱਲਦਾ ਹੈ ਤੇ ਬਹੁਤ ਹੀ ਜ਼ਿਆਦਾ ਸਾਨੂੰ ਪਛਤਾਵਾ ਹੁੰਦਾ ਹੈ। ਇਸ ਦੇ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈ ਕਿ ਇੱਕ ਤਾਂ ਆਨਲਾਈਨ ਸ਼ਾਪਿੰਗ ਬਿਲਕੁਲ ਧਿਆਨ ਦੇ ਨਾਲ ਕਰੋ ਔਰ ਨਾਲ ਦੀ ਨਾਲ ਜੇ ਤੁਸੀਂ ਆਨਲਾਈਨ ਸ਼ਾਪਿੰਗ ਕਰਨੀ ਵੀ ਹੈ ਤਾਂ ਇਸ ਡਾਰਕ ਪੈਟਰਨ ਜਾਂ ਫਿਰ ਬਹੁਤ ਜਲਦੀ ਭੁਗਤਾਨ ਜਾਂ ਫਿਰ ਟਾਈਮਰ ਭੁਗਤਾਨ ਤੋਂ ਬਚ ਕੇ ਰਹਿਣਾ ਚਾਹੀਦਾ ਹੈ।